ਇਹ ਦੋ ਨੌਜਵਾਨ ਡੱਬੀਆਂ ਵਾਲੀਆਂ ਸ਼ਰਟਾਂ ਪਾਈ ਨਜ਼ਰ ਆ ਰਹੇ ਨੇ। ਪਹਿਲੀ ਨਜ਼ਰ ਇਹਨਾਂ ਨੌਜਵਾਨਾਂ ਨੂੰ ਦੇਖ ਹਰ ਕੋਈ ਐਵੇਂ ਸੋਚ ਰਿਹਾ ਹੋਵੇਗਾ ਕਿ ਭਲਾ ਇਹ ਕੋਈ ਗਾਹਕ ਸਮਾਨ ਲੈਣ ਆਏ ਹੋਣ, ਪਰ ਜਨਾਬ ਅਜਿਹਾ ਕੁਝ ਨਹੀਂ ਹੈ। ਦਰਅਸਲ ਇਹ ਨੌਜਵਾਨ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਪਹੁੰਚੇ ਨੇ, ਜਿਨ੍ਹਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪਹਿਲਾਂ ਦੇਖੋ ਇਹ ਪੂਰੀ ਵੀਡੀਓ, ਫਿਰ ਸੁਣਾਵਾਂਗੇ ਬੇਕਰੀ ਦੇ ਮਾਲਕ ਦੇ ਮੂੰਹੋਂ ਪੂਰੀ ਗੱਲਬਾਤ।
ਮੇਰਾ ਨਾਮ ਕੁਨਾਲ ਹੈ ਜੀ ਭਾਜੀ।
ਕੁਨਾਲ ਜੀ, ਕੀ ਗੱਲਬਾਤ ਹੋਈ ਹੈ?
ਸਰ ਜੀ, ਇਹ ਦੋ ਲੜਕੇ ਅੰਦਰ ਵੜੇ ਹੈ। ਇਹ ਪਹਿਲੇ ਕਸਟਮਰ ਟਾਈਪ ਹੀ ਹੋਣਗੇ, ਮੈਨੂੰ ਬੰਦਾ ਨਹੀਂ ਕਹਿ ਸਕਦਾ। ਪਹਿਲੇ ਤਾਂ ਇੱਧਰ ਘੁੰਮਦੇ ਰਹੇ, ਫਿਰ ਪਿੱਛੇ ਸਨੈਕਸ ਵੱਲ ਗਏ, ਫਿਰ ਇੱਧਰ ਆਏ ਹੈ। ਫਿਰ ਇਹਨਾਂ ਨੇ ਇੱਕ ਨਿਊਟੈਲਾ ਦੀ ਬੋਤਲ ਚੱਕੀ ਜਿਹੜੀ ਹੈਗੀ ਸਾਢੇ ਕੁ ਅੱਠ ਸੌ ਦੀ।
ਅੱਛਾ ਜੀ।
ਠੀਕ ਹੈ ਜੀ, ਉਹਨੂੰ ਦੇਖਦੇ ਰਹੇ ਹੈ। ਫਿਰ ਇਹਨਾਂ ਨੇ ਜੇਬ 'ਚ ਆਪਣੀ ਸ਼ਰਟ ਉੱਪਰ ਚੱਕੀ ਤੇ ਉਹਨੇ ਲੁਕਾ ਲਈ। ਉਸ ਤੋਂ ਬਾਅਦ ਇਹ ਦੇਖ ਕੇ ਨਹੀਂ ਬਾਹਰ ਨਿਕਲਣ ਲੱਗੇ ਤੇ ਮੇਰੀ ਨਿਗਾਹ ਪਈ ਸੀਗੀ, ਮੈਂ ਇਹਨਾਂ ਨੂੰ ਫੜ ਲਿਆ ਜੀ।
ਅੱਛਾ ਜੀ।
ਮੈਂ ਇਹਨਾਂ ਨੂੰ ਫੜਿਆ ਤੇ ਮੈਨੂੰ ਪੁੱਛਿਆ, ਤੁਸੀਂ ਕੀ ਚੱਕਿਆ?
ਜੀ।
ਕਹਿੰਦੇ ਜੀ ਕੁਛ ਨਹੀਂ ਚੱਕਿਆ ਅਸੀਂ। ਮੈਂ ਕਿਹਾ ਜੀ ਸ਼ਰਟ ਉੱਪਰ ਚੱਕੋ ਆਪਣੀ। ਕਹਿੰਦੇ ਨਹੀਂ ਚੱਕਣੀ। ਮੈਂ ਕਿਉਂ? ਕਹਿੰਦੇ ਮੈਂ ਬਾਹਰੋਂ ਲੈ ਕੇ ਆਇਆ। ਮੈਂ ਕਿਹਾ ਮੇਰੇ ਕੋਲ ਵੀਡੀਓ ਹੈਗੀ, ਤੁਸੀਂ ਚੱਕੀ ਹੈ, ਝੂਠ ਨਾ ਬੋਲੋ। ਕਹਿੰਦੇ ਜੀ ਨਹੀਂ, ਅਸੀਂ ਬਾਹਰੋਂ ਲੈ ਕੇ ਆਏ।
ਜੀ।
ਮੈਂ ਕਿਹਾ ਦਿਖਾਓ ਕਿੱਥੇ ਤੁਹਾਡੇ ਕੋਲ ਹੈ? ਕਹਿੰਦੇ ਨਹੀਂ। ਫਿਰ ਇਹਨਾਂ ਨੂੰ ਮ- ਲੜਕਿਆਂ ਨੇ ਪਕੜ ਲਿਆ। ਫਿਰ ਇਹਨਾਂ ਨੇ ਸੱਚ ਬੋਲਿਆ ਜੀ ਅਸੀਂ ਗਲਤੀ ਕੀਤੀ ਹੈ, ਚੋਰੀ ਕੀਤੀ ਹੈ।
ਇਹ ਅੱਛਾ, ਅੱਗੇ ਵੀ ਆਏ ਇਹ ਕਦੀ ਆਏ?
ਭਾਜੀ, ਇਹ ਪਿਛਲੇ ਹਫਤੇ ਵੀ ਹੋਇਆ ਹੈ, ਤਾਂ ਸਾਨੂੰ ਇੱਥੋਂ ਸਮਾਨ ਚੱਕਣ ਚੱਕਣਾ ਵੀ ਪਿਆ ਆਪਣਾ ਤਾਂ ਕਿ ਤੁਹਾਡੀ ਨਿਗਾਹ ਪੈਂਦੀ ਰਹੇ।
ਜੀ। ਜੀ।
ਅੱਜ ਇਹ ਆਏ ਆ ਦੁਬਾਰਾ, ਇਹਨਾਂ ਨੇ ਫਿਰ ਇਹ
ਇੱਦਾਂ ਦੇ ਇਹੀ ਆਏ ਜਾਂ ਹੋਰ ਵੀ ਸੀ ਇਹਨਾਂ?
ਮੇ ਵੀ ਇਹੀ ਹੋ ਸਕਦੇ ਆ।
ਜੀ।
ਇਹਨਾਂ ਹੁਣੇ ਤਿੰਨ ਲੜਕੇ ਸੀਗੇ ਮੇ ਬੀ, ਦੋ ਤਾਂ ਅਸੀਂ ਦੇਖ ਲਏ ਹੁਣ ਮੇ ਬੀ।
ਅੱਛਾ ਜੀ। ਤੇ ਇਸ ਬਾਰੇ ਗੱਲਬਾਤ ਹੋਈ ਇਹਨਾਂ ਨੂੰ, ਕਿਉਂ ਚੱਕਿਆ, ਕੋਈ ਪਤਾ?
ਕਹਿੰਦੇ ਜੀ ਪੈਸੇ ਨਹੀਂ ਸੀਗੇ ਜੀ, ਇਸ ਲਈ ਚੱਕ ਲਏ ਆ। ਅਸੀਂ ਉਹਨੂੰ ਕਿਹਾ ਤੁਸੀਂ ਚੱਕਿਆ ਕਿਉਂ ਹੈ, ਇਹ ਚੋਰੀ ਹੈਗੀ ਹੈ।
ਅੱਛਾ ਜੀ। ਜੀ।
ਠੀਕ ਹੈ ਨਾ, ਚੋਰੀ ਤਾਂ ਚੋਰੀ ਹੋ ਗਈ।
ਪੁਲਿਸ ਆ ਗਈ ਮੌਕੇ ਤੇ?
ਪੁਲ- ਪੁਲਿਸ ਆਈ ਭਾਜੀ, ਹੁਣ ਉਹ ਪੁੱਛਗਿੱਛ ਕਰ ਰਹੇ ਆ।
ਜੀ। ਵੀਰ ਤੇਰਾ ਕਿੱਥੇ ਰਹਿਣ ਵਾਲਾ?
ਮੇਰਾ ਭਾਈ ਚੰਦਰ ਕੁਮਾਰ। ਮੈਂ ਭਾਈ ਆਪਣੇ ਤਾਜ ਨਗਰ ਰਹਿੰਦਾ ਜੀ।
ਕੀ ਗੱਲ, ਤੁਸੀਂ ਕਿਹੜੀ ਸੀਸੀਟੀਵੀ ਦੇ ਵਿੱਚ ਫੁਟੇਜ ਦੇ ਵਿੱਚ ਦਿਖਾ ਰਹੇ ਹੋ ਕਿ ਛੋਟੀ ਜਿਹੀ ਚੀਜ਼ ਕਿਹੜੀ ਹੈ ਤੁਸੀਂ ਚੋਰੀ ਕਰਕੇ ਲੈ ਕੇ ਜਾ ਰਹੇ ਹੋ? ਕਿਉਂ, ਕਾਰਨ ਕੀ?
ਭਾਈ ਥੋੜ੍ਹੇ ਨਾ ਬ੍ਰਦਰ ਦੇ ਮੁੰਡੇ ਦਾ ਜਨਮ ਦਿਨ ਸੀਗਾ ਅਤੇ ਮੇਰੇ ਕੋਲ ਪੈਸੇ ਨਹੀਂ ਸੀਗੇ ਅਤੇ ਮੈਂ ਮਾੜਾ ਜਿਹਾ ਮੇਰੇ ਤੋਂ ਗਲਤੀ ਨਾਲ ਸ਼ੱਕ ਹੋ ਗਿਆ।
ਅੱਛਾ ਜੀ। ਨਹੀਂ, ਇਹ ਬਰਥਡੇ ਸੀ ਕੀ ਬਰਥਡੇ ਦੇ ਗਿਫਟ ਚੋਰੀ ਦਾ ਬਰਥਡੇ ਗਿਫਟ ਦੇਣਾ ਹੁੰਦਾ?
ਨਹੀਂ।
ਅੱਧਾ ਘੰਟਾ ਤੁਸੀਂ ਦੁਕਾਨ ਦੇ ਅੰਦਰ ਘੁੰਮਦੇ ਰਹੇ ਹੋ, ਫਿਰ ਇੱਕੋ ਚੀਜ਼ ਨੂੰ ਤੁਸੀਂ ਹੱਥ ਪਾਇਆ, ਉਹ ਵੀ ਸੀਸੀਟੀਵੀ ਦੇ ਫੁਟੇਜ ਦੇ ਵਿੱਚ ਆਉਂਦੇ ਆ। ਕੀ ਇਹ ਚੋਰੀ ਨਹੀਂ ਹੈ?
ਗਲਤੀ ਹੋ ਗਈ ਮੰਨਦੇ ਭਾਈ।
ਸਰ, ਕੀ ਗੱਲ ਹੈ, ਮੌਕੇ ਤੇ ਤੁਸੀਂ ਆਏ ਹੋ, ਕੀ ਮਾਮਲਾ ਹੈਗਾ?
ਮਾਮਲਾ ਤਾਂ ਫੋਨ ਤੇ ਤੇ ਸੌ ਮਿੰਟ ਤੇ ਆਇਆ, ਕਹਿੰਦੇ ਅਹ, ਇਹ ਚੋਰ ਫੜਿਆ ਸੀ, ਪੁੱਛ ਕੇ ਦੇਖਦੇ ਇਹਨਾਂ ਨੇ ਡੱਬਾ ਚੋਰੀ ਕੀਤਾ ਤੇ ਮੰਨਦੇ ਕਹਿੰਦੇ ਬਾਕੀ ਆਪਣੇ ਡਿਊਟੀ ਅਫਸਰ ਬੁਲਾ ਲਿਆ, ਥਾਣੇ ਲੈ ਕੇ ਜਾ ਰਹੇ ਆ, ਬਾਕੀ ਕਾਰਵਾਈ।
ਅੱਛਾ ਜੀ। ਜੀ ਜੀ, ਇਹ ਪਤਾ ਲੱਗਿਆ ਕੀ ਚੋਰੀ ਕੀਤਾ ਹੈਗਾ ਇਹਨਾਂ ਨੇ?
ਇਹ ਨਾ ਕਹਿੰਦੇ ਯਾਰ ਡੱਬਾ ਜਿਹਾ ਉਹ ਪਤਾ ਨਹੀਂ ਕੀ ਉਹ ਚ, ਨਿਊਟਰੇਲਾ ਚਾਕਲੇਟ, ਚਾਕਲੇਟ ਵਾਲਾ ਹੈਗਾ ਡੱਬਾ।
ਅੱਛਾ, ਸਿਰਫ ਹੋ
ਹਾਂਜੀ, ਬਾਕੀ ਵਾਈਫਾਈ ਕਰਦੇ ਆ ਜਾ ਕੇ ਬਾਕੀ ਥਾਣੇ।
ਸੀਸੀਟੀਵੀ ਫੁਟੇਜ ਦੇਖੀ ਇਹਨਾਂ ਦੀ?
ਹਾਂਜੀ, ਮੈਂ ਨਹੀਂ ਦੇਖੀ, ਉਹ ਦੂਜੇ ਮੁੰਡੇ ਨੇ ਦੇਖੀ।
ਸੀਸੀਟੀਵੀ ਫੁਟੇਜ ਦੇਖੀ ਇਹਨਾਂ? ਠੀਕ ਹੈ, ਲੈ ਜਾ।
ਦੁਕਾਨਦਾਰ ਨੇ ਮੁੰਡਿਆਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮੁੰਡਿਆਂ ਨੂੰ ਥਾਣੇ ਲੈ ਗਈ। ਪਰ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਨੌਜਵਾਨ ਗੁੰਡੇ ਬਣਦੇ ਜਾ ਰਹੇ ਨੇ, ਨਸ਼ੇ ਦੇ ਨਾਲ ਮਰ ਰਹੇ ਨੇ, ਚੋਰੀਆਂ, ਲੁੱਟਾਂ ਖੋਹਾਂ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਆਖਰ ਇਸ ਦਾ ਜ਼ਿੰਮੇਵਾਰ ਕੌਣ ਹੈ? Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।